Punjab ਬੀਜੇਪੀ ਦੇ ਪ੍ਰਧਾਨ Kamal Sharma ਨੇ ਕਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਮਾਮਲੇ ਨੂੰ ਜਲਦੀ ਹੀ ਹੱਲ ਕਰਨ ਦਾ ਐਲਾਨ ਕੀਤਾ ਹੈ। Kamal Sharma Chandigarh ਵਿਖੇ ਬੀਜੇਪੀ ਯੂਥ ਵਿੰਗ ਵੱਲੋਂ ਕਰਵਾਏ ਗਏ ਇੱਕ ਸਮਾਗਮ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ।
मेरी सिर्फ सबसे बात नहीं हो पाई, लेकिन हमारे ऑल India प्रेसिडेंट साहब की बात।
ਸ਼ਰਮਾ ਜੀ, ਉਹਨਾਂ ਨੇ ਬਾਰ-ਬਾਰ ਇਹ ਕਿਹਾ ਹੋਇਆ ਹੈ ਕਿ ਮੇਰੀ ਪਾਰਟੀ ਦੇ ਵਿੱਚ ਕੋਈ ਸਿੱਧੂ ਸਾਹਿਬ, ਬੜਾ ਇੰਪੋਰਟੈਂਟ ਪੁਆਇੰਟ ਇਹ ਹੈ।
आगे। की सीट खराब हो रही है वहाँ से ਨਵਜੋਤ ਕੌਰ। ਉਹਨਾਂ ਦੇ ਕੁਝ ਰੁਝੇਵੇਂ ਨੇ, ਉਹਨਾਂ ਨੇ ਕੁਝ ਕੰਟਰੈਕਟ ਸਾਈਨ ਕੀਤੇ ਹੋਏ ਹੈ ਆਪਣੇ ਕ੍ਰਿਕਟ ਨਾਲ ਸੰਬੰਧਿਤ ਜਾਂ ਟੀਵੀ ਨਾਲ ਸੰਬੰਧਿਤ, ਉਸ ਕਰਕੇ ਉਹ ਪਿਛਲੇ ਕੁਝ ਸਮੇਂ ਤੋਂ ਦੂਰ ਨੇ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਲਦੀ ਉਹ ਵਾਪਸ ਆਉਣਗੇ। ਸੀਐਮ ਸਾਹਿਬ ਦੇ ਨਾਲ ਅੱਜ ਕੋਈ ਮੀਟਿੰਗ ਨਹੀਂ ਸੀ, ਇੱਕ ਛੋਟੀ ਜਿਹੀ ਸੈਰੇਮਨੀ ਸੀਐਮ ਰੈਜ਼ੀਡੈਂਸ ਤੇ ਰੱਖੀ ਗਈ ਸੀ। ਸਵਾਮੀ ਵਿਵੇਕਾਨੰਦ ਜੀ ਦਾ 150 ਸਾਲਾ ਜਿਹੜਾ ਪੂਰੀ ਦੁਨੀਆ ਦੇ ਵਿੱਚ, ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ। Punjab ਸਰਕਾਰ ਨੇ ਵੀ ਕਮੇਟੀ ਬਣਾਈ ਹੋਈ ਹੈ, ਸੀਐਮ ਸਾਹਿਬ ਉਹਦੇ ਚੇਅਰਮੈਨ ਨੇ, ਮੈਂ ਉਹਦਾ ਕੋ ਚੇਅਰਮੈਨ ਹਾਂ। ਅੱਜ ਉਸ ਕਮੇਟੀ ਨੇ ਸਵਾਮੀ ਵਿਵੇਕਾਨੰਦ ਜੀ ਦੇ ਲਿਟਰੇਚਰ ਨੂੰ ਲੈ ਕੇ ਇੱਕ ਸਾਹਿਤਿਆ ਰਥ ਜਿਹੜਾ ਹੈ, ਉਹ ਸੀਐਮ ਸਾਹਿਬ ਦੇ ਰੈਜ਼ੀਡੈਂਸ ਤੋਂ ਫਲੈਗ ਆਫ ਕੀਤਾ ਹੈ। ਸੀਐਮ ਸਾਹਿਬ ਨੇ ਉਹਨੂੰ ਫਲੈਗ ਆਫ ਕੀਤਾ ਹੈ। ਇਹ ਜਿਹੜਾ ਰਥ ਹੈ, ਉਹ ਸੂਬੇ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜਾਏਗਾ, ਸ਼ਹਿਰਾਂ 'ਚ, ਕਸਬਿਆਂ 'ਚ, ਪਿੰਡਾਂ 'ਚ ਜਾਏਗਾ ਔਰ ਖਾਸ ਕਰਕੇ ਯੂਥ ਤੱਕ ਵਿਵੇਕਾਨੰਦ ਜੀ ਦਾ ਲਿਟਰੇਚਰ ਪਹੁੰਚੇ, ਜਿਹਨੂੰ Punjabi ਦੇ ਵਿੱਚ ਵੀ ਅਨੁਵਾਦ ਕਰਾਇਆ ਗਿਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।